1 ਮਹੀਨੇ ਦੀ ਗਾਰੰਟੀ ਆਪਣੀ।
ਠੀਕ ਆ ਜੀ।
ਜੇ ਖਰਾਬ ਹੋ ਜੇ, ਉੱਲੀ ਲੱਗ ਜੇ, ਸਮੈਲ ਦੇ ਜੇ, 1 ਮਹੀਨੇ ਤੋਂ ਪਹਿਲਾਂ ਆਪਾਂ ਵਾਪਸ ਲਵਾਂਗੇ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ, ਤੇ ਗਾਰੰਟੀ ਫਰਿੱਜ 'ਚ ਹੀ ਹੈ ਜੀ?
Fridge, fridge.
ਲਓ ਜੀ ਮਿੱਤਰੋ, ਰੰਧਾਵਾ ਬੱਕਰੇ ਦਾ ਅਚਾਰ, ਮੁਰਗੇ ਦਾ ਅਚਾਰ ਤੇ ਫਿਸ਼ ਦਾ ਅਚਾਰ ਬਾਈ ਜੀ। ਤੇ ਬਾਈ ਜੀ ਆਪਣੇ ਨਾਲ ਨੇ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਦੱਸੋ ਬਾਈ ਜੀ, ਕੀ ਕੀ ਕੁਆਂਟੀਟੀ ਮਿਲਦੀ ਆ ਆਪਣੇ ਕੋਲੋਂ?
ਕੁਆਲਿਟੀ ਹੈ ਪਿਓਰ ਆ ਜੀ।
ਠੀਕ ਆ ਜੀ।
1 ਮਹੀਨੇ ਦੀ ਗਾਰੰਟੀ ਆਪਣੀ।
ਠੀਕ ਆ ਜੀ।
ਜੇ ਖਰਾਬ ਹੋ ਜੇ, ਉੱਲੀ ਲੱਗ ਜੇ, ਸਮੈਲ ਦੇ ਜੇ, 1 ਮਹੀਨੇ ਤੋਂ ਪਹਿਲਾਂ ਆਪਾਂ ਵਾਪਸ ਲਵਾਂਗੇ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ, ਤੇ ਗਾਰੰਟੀ ਫਰਿੱਜ 'ਚ ਹੀ ਹੈ ਜੀ?
Fridge, fridge.
ਤੇ ਪੈਕਿੰਗ ਆ ਗਈ ਬਾਈ ਜੀ ਇਹ?
ਪੈਕ 1 ਕਿਲੋ ਦੀ ਜੀ, ਅੱਧਾ ਕਿਲੋ ਦੀ, 2 ਕਿਲੋ ਦੀ, 5 ਕਿਲੋ ਦੀ।
ਠੀਕ ਆ ਜੀ। ਠੀਕ ਆ ਜੀ।
ਜਿੰਨਾ ਮਰਜ਼ੀ ਕਰਾਓ ਜੀ ਉਹਦਾ।
ਠੀਕ ਆ ਜੀ, ਤੇ ਲੋਕੇਸ਼ਨ ਹੈਗੀ ਆ ਬਾਈ ਜੀ, ਕਿੱਥੇ ਖੜੇ ਆਂਗੇ ਇਸ ਵਕਤ?
ਇਸ ਵਾਰ ਟੂਲ ਪਲਾਜ਼ੇ ਦੀ।
ਠੀਕ ਆ ਜੀ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਾਈ ਜੀ, ਇਹ ਆ ਗਿਆ ਬਡਬਰ ਟੋਲ ਪਲਾਜ਼ਾ, ਠੀਕ ਆ ਬਾਈ ਜੀ। ਤੇ ਇਦੂੰ ਅੱਗੇ ਪੈ ਜਾਂਦਾ ਗਾ ਬਰਨਾਲਾ ਨਾ ਜੀ, ਧਨੌਲਾ?
ਬਰਨਾਲਾ ਤੇ ਧਨੌਲਾ ਜੀ।
ਠੀਕ ਆ ਜੀ, ਅੱਗੇ ਪੈ ਜਾਂਦਾ ਬਾਈ ਜੀ ਬਰਨਾਲਾ ਤੇ ਧਨੌਲਾ।
ਤੇ ਇੱਧਰ ਬਡਬਰ ਤੇ ਸੰਗਰੂਰ।
ਇੱਧਰ ਪੈ ਜਾਂਦਾ ਠੀਕ ਹੈ ਜੀ, ਬਡਬਰ, ਸੰਗਰੂਰ, ਪਟਿਆਲਾ, ਚੰਡੀਗੜ੍ਹ। ਠੀਕ ਹੈ ਬਾਈ ਜੀ, ਇਹ ਮੇਨ ਹਾਈਵੇ ਰੋਡ ਹੈਗਾ। ਠੀਕ ਹੈ ਬਾਈ ਜੀ, ਤੇ ਜੇ ਗੱਲਬਾਤ ਕਰੀਏ ਬਾਈ ਜੀ ਟਾਈਮਿੰਗ ਦੀ, ਇੱਥੋਂ ਕਿੰਨੇ ਤੋਂ ਕਿੰਨੇ ਵਜੇ ਤੱਕ ਹੁੰਦੇ ਹੋਗੇ?
10 ਤੋਂ ਲੈ ਕੇ 6 ਵਜੇ ਤੱਕ ਜੀ।
ਸਵੇਰੇ 10 ਤੋਂ 6 ਵਜੇ ਤੱਕ।
ਹਾਂਜੀ, 10।
ਠੀਕ ਹੈ ਬਾਈ ਜੀ, ਤੁਸੀਂ ਦੇਖ ਸਕਦੇ ਹੋਗੇ ਬਡਬਰ ਟੋਲ ਪਲਾਜ਼ੇ ਤੋਂ ਸਿਰਫ 100 ਮੀਟਰ ਦੀ ਦੂਰੀ ਤੇ, ਠੀਕ ਹੈ ਬਾਈ ਜੀ, ਇੱਥੋਂ ਤੁਹਾਨੂੰ ਰੰਧਾਵਾ ਬੱਕਰੇ ਦਾ ਅਚਾਰ ਮਿਲੂਗਾ। ਠੀਕ ਹੈ ਜੀ, 1 ਕਿਲੋ ਦੀ ਕੁਆਂਟੀਟੀ ਚ, 2 ਕਿਲੋ ਦੀ ਕੁਆਂਟੀਟੀ ਚ। ਜੇ ਘਰੇ ਮੰਗਵਾਉਣਾ ਹੋਵੇ ਜੀ, ਘਰੇ ਵੀ ਡਿਲੀਵਰ ਕਰ ਦਾਂਗੇ?
ਹਾਂ, ਡਿਲੀਵਰੀ ਕਰ ਦਾਂਗੇ ਜੀ।
ਠੀਕ ਹੈ ਜੀ।
ਘਰੇ ਐਵੇਂ ਖਰਚਾ ਥੋੜਾ ਜਿਹਾ ਵੱਧ ਪੈਂਦਾ ਜੀ।
ਠੀਕ ਹੈ ਜੀ, ਘਰੇ ਡਿਲੀਵਰੀ ਖਰਚਾ ਹੋ ਜਾਂਦਾ ਜੀ।
ਡਿਲੀਵਰੀ ਖਰਚਾ ਪਊਗਾ।
ਠੀਕ ਹੈ ਬਾਈ ਜੀ, ਤੇ ਜੇ ਰੇਟ ਦੀ ਗੱਲ ਕਰੀਏ, ਕੀ ਕੀ ਰੇਟ ਰਹਿੰਦਾ ਜੀ?
850 ਰੁਪਏ ਜੀ।
ਬੱਕਰੇ ਦਾ 850 ਤੇ ਮੱਛੀ ਦਾ ਜੀ?
ਮੱਛੀ ਵੀ 850 ਜੀ।
ਤੇ ਮੁਰਗਾ ਜੀ?
ਮੁਰਗਾ 800 ਰੁਪਏ।
ਠੀਕ ਹੈ ਜੀ, ਤੇ ਜੇ ਅੱਧਾ ਕਿਲੋ ਦੀ ਕੁਆਂਟੀਟੀ ਚ ਲੈਣਾ ਹੋਵੇ?
ਅੱਧੀ ਕੁਆਂਟੀਟੀ ਇਹ 450 ਦਾ ਜੀ।
450 ਦਾ ਬੱਕਰਾ ਤੇ ਮੱਛੀ ਜੀ।
ਹਾਂਜੀ।
ਤੇ 400 ਰੁਪਏ ਦਾ ਮੁਰਗਾ ਜੀ।
ਮੁਰਗਾ 400 ਦਾ ਜੀ।
ਠੀਕ ਹੈ ਜੀ, ਤੇ ਮੁਰਗਾ ਦੇਸੀ ਹੁੰਦਾ ਜੀ?
ਦੇਸੀ, ਦੇਸੀ, ਆਪਣੇ ਕੋਲ ਪਿਓਰ ਦੇਸੀ ਹੈ ਜੀ।
ਠੀਕ ਹੈ ਜੀ, ਬਾਕੀ ਬਾਈ ਜੀ ਤੁਸੀਂ ਦੇਖ ਸਕਦੇ ਹੋ ਕੁਆਂਟੀਟੀ ਇਸ ਵਕਤ ਅਵੇਲੇਬਲ ਆ, ਠੀਕ ਆ ਬਾਈ ਜੀ। ਤੇ ਗਾਰੰਟੀ ਫਰਿੱਜ ਦੇ ਵਿੱਚ ਹੀ ਹੈ ਜੀ?
Fridge, fridge.
ਠੀਕ ਹੈ ਜੀ, ਲਓ ਬਾਈ ਜੀ, ਬਾਕੀ ਸਕਰੀਨ ਤੇ ਨੰਬਰ ਹੈਗਾ ਗਾ ਤੇ ਤੁਸੀਂ ਆਪਣੇ ਘਰ ਵੀ ਡਿਲੀਵਰ ਕਰਵਾ ਸਕਦੇ ਹੋ ਤੇ ਕਰ ਲਓ ਸੰਪਰਕ। ਧੰਨਵਾਦ, ਸਤਿ ਸ਼੍ਰੀ ਅਕਾਲ।